ਦੋਸਤੋ, ਵੀਰ ਪ੍ਰਤਾਪ ਘੋੜਾ ਤੇ ਅੱਜ ਆਪਾਂ ਤੁਹਾਨੂੰ ਇਹਦੀ ਵੀ ਡਿਟੇਲ ਦੱਸਦੇ ਆਂ। ਮੁਕਤਸਰ ਮੰਡੀ ਤੇ ਆਇਆ ਵਾ, ਇਹ ਵੀ ਬਾਈ ਲੈ ਕੇ ਆਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਬਾਈ ਜੀ, ਕੀ ਨਾਮ ਆਪਣਾ?
ਆਪਣਾ ਨਾਮ ਅਰਪਨਜੋਤ ਸਿੰਘ ਹੈ ਜੀ।
ਹਾਂਜੀ, ਅਰਪਣਜੋਤ ਜੀ।
ਅਰਪਨਜੋਤ ਸਿੰਘ ਜੀ। ਹਾਂਜੀ।
ਬਾਈ, ਕਿੰਨੇ ਜਾਨਵਰ ਲੈ ਕੇ ਆਏ ਹੋ?
ਸਟਾਲੀਅਨ ਆਪਾਂ ਇੱਕ ਲੈ ਕੇ ਆਏ ਆ ਤੇ ਸੇਲ ਵਾਸਤੇ ਘੋੜੀਆਂ ਪਿੱਛੇ ਖੜੀਆਂ ਜੀ, ਤੇ ਬਾਕੀ ਆਪਣੇ ਫਾਰਮ ਤੇ ਖੜੇ ਬੱਚੇ।
ਅੱਛਾ ਜੀ, ਅੱਛਾ ਅੱਛਾ, ਬਾਕੀ ਫਾਰਮ ਤੇ ਖੜੇ ਜੀ।
ਹਾਂਜੀ
ਤੇ ਜੇ ਆਪਾਂ ਬਾਈ ਘੋੜੇ ਦੀ ਗੱਲ ਕਰੀਏ ਆਪਣੇ ਵੀਰ ਪ੍ਰਤਾਪ ਦੀ ਜੀ, ਤੇ ਜੇ ਬਾਈ ਆਪਾਂ ਇਹਦੇ ਮਾਂ ਪਿਓ ਦੀ ਗੱਲ ਕਰੀਏ, ਮਾਂ ਪਿਓ ਵਾਲੇ ਪਾਸੋਂ ਕਿਹਦਾ ਬਈ ਇਹ?
ਹਾਂਜੀ, ਵੀਰ ਪ੍ਰਤਾਪ ਦੀ। ਹਾਂਜੀ। ਮਾਂ ਪਿਓ ਇਹਦਾ ਵੀਰ ਘੋੜਾ ਜੀ।
ਅੱਛਾ ਜੀ,
ਵੀਰ ਘੋੜਾ ਸੀ ਜਿਹੜਾ ਉਹ ਸੂਰਜ ਸੂਰਜ ਦਾ ਸੀਗਾ।
ਸੂਰਜ ਦਾ।
ਸੂਰਜ ਤੇ ਜਿਹੜਾ ਸੂਰਜ ਘੋੜਾ ਹੈਗਾ, ਉਹ ਜਿਹੜਾ ਸਮੁੰਦਰ ਘੋੜਾ ਆਪਣਾ, ਉਹਦਾ ਵੀ ਪਿਓ ਜੀ।
ਹੂੰ, ਹਾਂਜੀ। ਅੱਛਾ, ਸਮੁੰਦਰ।
ਵੀਰ ਤੇ ਸਮੁੰਦਰ ਦੋਨੇ ਸਗੇ ਭਰਾ ਜੀ।
ਅੱਛਾ, ਦੋਨੇ ਸਕੇ ਭਰਾ ਹੈ ਜੀ।
ਹਾਂਜੀ। ਮਾਂ ਇਹਦੀ ਰਾਜੂ ਰੋਡ ਦੀ ਸੀਗੀ ਡਾਇਰੈਕਟ, ਰਾਜੂ ਡੋੜ ਦੀ ਘੋੜਾ ਸੀਗਾ ਜੀ।
ਰਾਜੂ ਰਾਜੂ ਡੋੜ ਦੀ। ਅੱਛਾ ਜੀ, ਅੱਛਾ ਅੱਛਾ, ਰਾਜੂ ਡੋੜ ਦੀ, ਠੀਕ ਹੈ ਜੀ।
ਹਾਂ,
ਤੇ ਇਹਦਾ ਕੱਦ ਵਾਲੇ ਪਾਸੋਂ ਜੇ ਗੱਲ ਕਰੀਏ ਬਾਈ, ਕਿੰਨਾ ਕੱਦ ਆ?
ਇਹਦਾ ਸਤਾਹਠ ਇੰਚ ਹੈ ਜੀ।
ਸਤਾਹਠ ਇੰਚ ਜੀ।
ਹਾਂਜੀ।
ਤੇ ਉਮਰ ਕਿੰਨੀ ਕਰ ਗਿਆ ਬਈ?
ਇਹ ਉਮਰ ਪੰਜ ਸਾਲ ਹੈ ਜੀ।
ਪੰਜ ਸਾਲ। ਸਟੱਡ ਸਰਵਿਸ ਵਾਸਤੇ ਓਪਨ ਚਾਲੂ ਆ ਜੀ।
ਹਾਂ, ਹਜੇ ਓਪਨ ਹੈ ਜੀ ਸਟੱਡ ਸਰ। ਹਾਂਜੀ, ਚਾਲੂ ਹੈ ਜੀ।
ਕਿੰਨੇ ਰਿਜ਼ਲਟ ਆ ਗਏ ਬਾਈ?
ਰਿਜ਼ਲਟ ਬਹੁਤ ਆ ਗਈ, ਬਹੁਤ ਬਹੁਤ ਵਧੀਆ ਆਇਆ ਰਿਜ਼ਲਟ।
ਯਾਨੀ ਕਿ
ਸਪੌਟਲੈਸ ਬੱਚੇ ਤੇ ਬਹੁਤ ਬਿਊਟੀਫੁਲ ਆਏ ਆ।
ਅੱਛਾ ਜੀ, ਅਣਗਿਣਤੀ, ਯਾਨੀ ਕਿ ਜਮਾਂ ਹੀ ਸਪੋਰਟਲੈਸ ਬੱਚੇ, ਆਪ ਵੀ ਸਪੋਰਟਲੈਸ ਆ।
ਹਾਂਜੀ। ਹਾਂ ਹਾਂ, ਆਪ ਵੀ ਤੁਹਾਡੇ ਸਾਹਮਣੇ ਹੈ ਜੀ। ਉਹ ਕੰਨ ਤੁਸੀਂ ਵੇਖ ਸਕਦੇ ਹੋ ਕਿੰਨਾ ਬਰੀਕੀ ਵਾਲਾ ਤੇ ਕਿਵੇਂ ਕਿੰਨੇ ਪਿਕਨਿਕ।
ਅੱਛਾ ਜੀ ਜੀ ਜੀ। ਗਰਦਨ ਵਾਲੇ ਪਾਸਿਓਂ ਤੇ ਪਿਕਨਿਕ ਦੇ ਦੱਸ ਗਿਆ ਨਾ, ਜਿਵੇਂ ਕਹਿੰਦੇ ਕਿ ਗੁਲਾਬੀਪਣ ਬਹੁਤ ਆ ਯਾਨੀ ਕਿ।
ਹਾਂ ਹਾਂਜੀ, ਗੁਲਾਬੀ ਬਣ
ਜੀ ਜੀ। ਤੇ ਬਾਈ ਜੀ, ਸਟੱਡ ਸਰਵਿਸ ਦੇ ਕੀ ਰੇਟ ਰੱਖਿਆ ਬਾਈ ਆਪਾਂ?
ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ ਰੁਪਈਆ ਜੀ ਜੀ ਜੀ।
ਹਾਂਜੀ
ਤੇ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ, ਤੁਹਾਡੇ ਫਾਰਮ ਤੇ ਆਉਣਾ ਪਊਗਾ, Jawanda farm, Jawanda stud farm ਤੇ, ਠੀਕ ਹੈ ਜੀ, ਪਿੰਡ ਲੱਕੜ ਵਾਲਾ ਜੀ।
ਹਾਂਜੀ ਹਾਂਜੀ, ਫਾਰਮ ਤੇ। ਹਾਂਜੀ, Jawanda stud farm ਤੇ। ਹਾਂਜੀ ਹਾਂਜੀ, ਪਿੰਡ ਲੱਕੜ ਵਾਲਾ ਜੀ। ਹਾਂਜੀ,
ਇੱਕ ਬਾਈ ਨੰਬਰ ਬੋਲ ਦਿਓ ਆਪਣਾ।
ਬਾਨਵੇਂ ਪੰਜ ਸਤਾਹਠ ਜ਼ੀਰੋ ਇੱਕੀ ਸੌ। ਬਾਕੀ ਵੀਰੇ ਉੱਥੇ ਨੰਬਰ ਆਪਣਾ ਉੱਥੇ ਹੈਗਾ ਵੀ ਤੇ I D ਵੀ ਹੈਗੀ ਆ।
ਜੀ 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 ਜੀ।
ਹਾਂਜੀ
ਲੈ ਜੱਸੇ, ਇੱਧਰ ਵੀ ਕੈਮਰਾ ਮਾਰ ਦੇ ਤੇ ਘੋੜੇ ਤੇ ਵੀ ਕੈਮਰਾ ਮਾਰ ਕੇ ਦਿਖਾ ਦੇ ਦਰਸ਼ਕਾਂ ਨੂੰ।
ਹਾਂਜੀ,
ਤੇ ਦੋਸਤੋ, ਬਹੁਤ ਸੋਹਣਾ ਘੋੜਾ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਈ ਦਾ ਪਿੰਡ ਲੱਕੜ ਵਾਲਾ। ਤੇ ਬਾਕੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਹਾਂਜੀ ਹਾਂਜੀ, ਕੋਈ ਨਹੀਂ, ਬਹੁਤ ਬਹੁਤ thank you.
ਤੇ ਆਪਣੇ ਬਾਈ ਸੇਲ ਪਰਚੇਜ ਵਾਲੇ ਜਾਨਵਰ ਵੀ ਹੁੰਦੇ ਆ?
ਹਾਂ, ਹੈਗੇ ਜੀ, ਫਾਰਮ ਤੇ ਵੀ ਹੈਗੇ।
ਅੱਛਾ, ਬਾਕੀ ਫਾਰਮ ਤੇ।
ਹਾਂਜੀ,
ਤੇ ਜ਼ਿਆਦਾ ਤੁਸੀਂ ਸੇਲ ਪਰਚੇਜ ਦਾ ਕੰਮ ਕਰਦੇ ਹੋ ਕਿ ਬਰੀਡ ਦਾ ਵੀ ਜ਼ਿਆਦਾਤਰ?
ਬਰੀਡ ਦਾ ਹੀ ਕਰਦੇ ਜ਼ਿਆਦਾ ਜੀ। ਹਾਂਜੀ
ਜੀ। ਤੇ ਜੇ ਕਿਸੇ ਨੇ ਦੋਸਤੋ ਸੇਲ ਪਰਚੇਜ ਵਾਲੇ ਜਾਨਵਰ ਲੈਣੇ ਹੋਣ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ। ਤੇ ਜੇ ਜੀ
ਹਾਂ, ਕਾਲ ਕਰ ਲੈਣ ਨੰਬਰ ਇਸੇ ਤੇ, ਜੇ ਕਿਸੇ ਨੂੰ ਕੋਈ ਜਾਣਕਾਰੀ ਵੀ ਲੈਣੀ ਹੋਵੇ ਕੋਈ ਹੋਰ ਵਾਸਤੇ ਤਾਂ ਵੀ ਕੋਈ ਨਹੀਂ।
ਹਾਂਜੀ, ਤੇ ਜੇ ਕੋਈ ਮਿੱਤਰੋ ਗੱਲਬਾਤ ਰਹੇਗੀ ਹੋਵੇ ਤਾਂ ਤੁਸੀਂ ਬਾਂਗਾਂ ਨਾਲ ਸੰਪਰਕ ਕਰ ਲਿਓ, ਪੁੱਛ ਲਿਓ ਗੱਲਬਾਤ। ਤੇ ਬਾਕੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਵਧੀਆ ਕੋਈ।
ਓਕੇ।